ਮੇਰਾ ਨਾਮ ਜਰਨੈਲ ਸਿੰਘ ਸੰਧੂ, ਚੇਅਰਮੈਨ ਪੰਜਾਬ ਸਹਿ ਸੇਵਾ ਸੁਸਾਇਟੀ। ਮੇਰਾ ਕਾਰੋਬਾਰ ਬਿਲਡਿੰਗ ਮਟੀਰੀਅਲ ਦਾ ਜੀ, ਤੇ ਆਪਣੇ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਦੁਕਾਨ ਆ ਆਪਣੀ, ਹਰਪੁਰਾ ਅੱਡਾ ਐਚਪੀ ਪੰਪ ਦੇ ਸਾਹਮਣੇ। ਬਿਲਕੁਲ ਸਹੀ ਗੱਲ ਹੈ ਜੀ। ਕੁਆਲਿਟੀ ਤੇ ਕੁਆਂਟੀਟੀ ਦੋ ਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਗਾਹਕ ਨੂੰ ਚਾਹੀਦੀਆਂ ਨੇ। ਜੇ ਕੁਆਂਟੀਟੀ ਪੂਰੀ ਹੋਵੇ ਤੇ ਕੁਆਲਿਟੀ ਵਧੀਆ ਹੋਵੇ, ਤੇ ਗਾਹਕ ਜਿਹੜਾ ਪੈਸੇ ਜਿਹੜਾ ਵਾ ਭਰਦਾ ਹੈ। ਮੇਰੀ ਕੁਆਲਿਟੀ ਤੇ ਕੁਆਂਟੀਟੀ ਦੋਨੇ ਚੀਜ਼ਾਂ ਇਹ ਤੋਂ ਘੱਟੋ ਘੱਟ ਪੰਦਰਾਂ ਪਿੰਡ ਨੇ। ਤਿੰਨ ਮਹੀਨੇ ਨਿਊ ਦੁਕਾਨ ਪਾਈ ਨੂੰ ਇੱਥੇ ਹੋਏ ਆ, ਘੱਟੋ ਘੱਟ ਪੰਦਰਾਂ ਪਿੰਡ ਜਿਹੜੇ ਮੇਰੇ ਨਾਲ ਜੁੜੇ ਨੇ ਇਸ ਵੇਲੇ। ਮੈਂ ਤੇ ਵੀਰ ਜੀ, ਮੇਰੀ ਤੇ ਘੱਟੋ ਘੱਟ ਦਸ ਦਿਨ ਤੋਂ ਪਹਿਲਾਂ ਹੀ ਰੂਟੀਨ 'ਚ ਸੇਵਾ ਜਾਂਦੀ ਹੈ। ਮੇਰੀ ਸੁਸਾਇਟੀ ਵੱਲੋਂ ਵੀ, ਮੇਰੇ ਭਰਾ ਵੀ, ਜਿੰਨੇ ਵੀ ਹੈ, ਮੈਂ ਤੇ ਅੱਜ ਵੀ ਤੁਹਾਡੇ ਮਾਧਿਅਮ ਦੇ ਜ਼ਰੀਏ ਕਹਿੰਦਾ ਵੀ ਮੈਂ ਆਪਣਾ ਨੰਬਰ ਵੀ ਦਿੱਤਾ ਸੀ, ਅੱਜ ਵੀ ਨੰਬਰ ਦੇ ਦਿੰਦਾ। ਜੇ ਤੈਨੂੰ ਰੇਤ ਦੀ, ਮਿੱਟੀ ਦੀ ਜਾਂ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ, ਕਿਉਂਕਿ ਦੂਜਾ ਸਮਾਨ ਤਾਂ ਸਾਰਾ ਤਿਆਰ ਆ, ਪ੍ਰਸ਼ਾਦਾ ਪਾਣੀ ਦਾ ਰੂਟੀਨ 'ਚ ਹੀ ਮੇਰਾ ਜਾਣ ਦੀਆਂ ਗੱਡੀਆਂ। ਜੇ ਤੈਨੂੰ ਰੇਤ ਦੀ ਜ਼ਰੂਰਤ ਹੈ, ਕਿਸੇ ਨੂੰ ਬੰਨ੍ਹ ਬੁੰਨ ਲਾਉਂਦੇ ਹੋ, ਮੇਰੇ ਨਾਲ ਕਨੈਕਟ ਕਰ ਸਕਦਾ ਹੈ। ਮੈਂ ਆਪਣੇ ਟਰਾਲੀਆਂ ਲੈ ਆਉਣ ਜਾਂ ਮੈਂ ਵੀ ਆਪਣੀ ਟਰਾਲੀ ਭੇਜ ਸਕਦਾ ਤੇ ਮੇਰੇ ਕੋਲ ਲੈ ਕੇ ਜਾ ਸਕਦਾ। ਮੇਰੇ ਕੋਲ ਵੀਰ ਜੀ ਰੇਤ ਵੀ ਹੈਗੀ ਜੇ, ਮੋਟੀ ਰੇਤ ਵੀ ਆ, ਬਰੀਕ ਰੇਤ ਵੀ ਆ, ਬਜਰੀ ਵੀ ਆ, ਸੀਮੈਂਟ ਵੀ ਆ, ਸਰੀਆ ਵੀ ਆ, ਗਟਕਾ ਵੀ ਆ ਤੇ ਮਿੱਟੀ ਵੀ ਆ ਤੇ ਇੱਟ ਵੀ ਆ। ਮੈਂ ਕਹਿੰਦਾ ਜੀ, ਇੱਕ- ਇੱਕ ਹੁੰਦਾ ਜੀ ਰੇਟ ਘੱਟ, ਇੱਕ ਜਦੋਂ ਬੰਦਾ ਰੇਟ ਘਟਾਉਂਦਾ ਨਾ, ਉਦੋਂ ਜਦੋਂ ਗੱਡੀਆਂ ਸਾਡੀਆਂ ਟਰਾਲੀਆਂ ਜਾਂ ਸਾਡੇ ਟਿੱਪਰ ਜਾਂਦੀਆਂ ਨੇ ਵੀ ਰੇਟ ਘੱਟ ਕਰ ਲਿਆ ਪੰਜ ਸੌ, ਮੰਨ ਲਓ ਪੰਜ ਸੌ ਰੁਪਈਆ ਘੱਟ ਕਰ ਲਿਆ ਤੇ ਉਹਨਾਂ ਮਾਲ ਘਟਾ ਦਿਓ। ਮੈਂ ਰੇਟ ਮੇਰਾ ਬਿਲਕੁਲ ਜਾਣਾ, ਅੱਜ ਵੀ ਬਾਜ਼ਾਰ ਨਾਲੋਂ ਘੱਟੋ ਘੱਟ ਪੰਜ ਸੌ ਰੁਪਈਆ ਸਸਤੀ ਮੈਂ ਸੈਂਡੇ ਪਿੱਛੇ ਰੇਟ ਵੇਚਣਾ ਤੇ ਕੁਆਲਿਟੀ ਦਾ ਫੇਰ ਦੁਬਾਰਾ ਰਿਪੀਟ ਕਰਦਾ, ਕੁਆਲਿਟੀ ਤੇ ਕੁਆਂਟੀਟੀ 'ਚ ਨਹੀਂ ਮੇਰਾ ਕੋਈ ਫਰਕ ਹੋਊਗਾ। ਮੇਰੀ ਲੋਕੇਸ਼ਨ ਹੈਗੀ ਜੇ ਵੀਰ ਜੀ, ਜਿੱਥੇ ਆਪਣੀ ਸ਼ਾਪ ਆ, ਸ਼੍ਰੀ ਹਰਗੋਬਿੰਦਪੁਰ ਰੋਡ ਤੇ ਪੰਧੋਈ ਅੱਡੇ ਤੋਂ ਅਗਲੇ ਪਾਸੇ ਹਰਪੁਰਾ ਅੱਡਾ ਐਚਪੀ ਪੰਪ ਦੇ ਸਾਹਮਣੇ। ਤੇ ਮੋਬਾਈਲ ਨੰਬਰ ਮੇਰਾ ਹੈਗਾ ਜੇ ਅਠੱਤਰ ਚੌਦਾਂ ਪੰਦਰਾਂ ਪੰਦਰਾਂ ਪਚਾਸੀ, ਅਠੱਤਰ ਚੌਦਾਂ ਪੰਦਰਾਂ ਪੰਦਰਾਂ ਪਚਾਸੀ। ਇਹ ਨੰਬਰ ਤੇ ਜਦੋਂ ਮਰਜ਼ੀ ਕਨੈਕਟ ਕਰਕੇ ਮੇਰੇ ਨਾਲ ਤਾਲਮੇਲ ਕਰ ਸਕਦੇ ਜੇ। ਤੇ ਇੱਕ ਤਾਂ ਬਹੁਤ ਇੱਕ ਵੱਡੀ ਆਫਰ ਆ ਜਿਹੜੀ ਮੇਰੀ ਦੁਕਾਨ ਵੱਲੋਂ ਮਿਲਦੀ ਆ, ਜਿਹੜੀ ਖਾਸ ਕਰਕੇ ਹਰੇਕ ਬੰਦੇ ਨੂੰ ਜ਼ਰੂਰਤ ਹੁੰਦੀ ਆ ਪਹੁੰਚ ਦੀ, ਵੀ ਜਦੋਂ ਮਾਲ ਜਾਂਦਾ ਤੇ ਕਿਰਾਇਆ ਤਿੰਨ ਸੌ ਦਾ ਪੰਜ ਸੌ ਰੁਪਇਆ ਟਰਾਲੀ ਦਾ ਪਾ ਦਿੰਦੇ ਆ। ਉਹ ਬਿਲਕੁਲ ਪਹੁੰਚ ਵਿੱਚ ਦੇਵਾਂਗੇ, ਕੋਈ ਇੱਕ ਰੁਪਇਆ ਨਹੀਂ ਲਵਾਂਗੇ। ਪਹੁੰਚ ਪੰਜ ਸੱਤ ਕਿਲੋਮੀਟਰ ਤੱਕ ਜਿਹੜੀ ਸਾਡੀ ਆ ਦੁਕਾਨ, ਉਹ ਛੱਡ ਕੇ ਆਉਂਦੀ ਆ ਮਟੀਰੀਅਲ।